ਹਾਂਜੀ, ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਸਾਡੀ ਸਟੋਰੀ ਵਿਆਜ ਦਾ ਲਾਲਚ ਇੱਕ ਉਸ ਮਨੁੱਖ ਦੀ ਕਹਾਣੀ ਹੈ ਜਿਹੜਾ ਕਿ ਪੈਸੇ ਨੂੰ ਹੀ ਸਭ ਕੁਝ ਸਮਝਦਾ। ਇਸ ਤਰ੍ਹਾਂ ਆਪਣੇ ਭੈਣਾਂ ਭਰਾਵਾਂ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ ਠੱਗੀਆਂ ਮਾਰ ਕੇ, ਝੂਠ ਬੋਲ ਕੇ ਕਿਸ ਤਰ੍ਹਾਂ ਪੈਸੇ ਇਕੱਠੇ ਕਰਦਾ। ਸਾਡੀ ਅੱਜ ਦੀ ਕਹਾਣੀ ਦਾ ਪਹਿਲਾ ਭਾਗ ਜ਼ਰੂਰ ਦੇਖਣਾ, ਉਸ ਤੋਂ ਬਾਅਦ ਅਗਲਾ ਭਾਗ ਜ਼ਰੂਰ ਦੇਖਣਾ। ਸਾਰਿਆਂ ਦਾ ਧੰਨਵਾਦ। ਠੀਕ ਹੈ।
ਚਿੱਠੀ ਆਈ ਆ, ਸਾਨੂੰ ਤਾਂ ਬਿਪਤਾ ਹੀ ਪਈ ਆ।
ਹੂੰ ਹਾਂ, ਕੀ ਲੱਗੀ ਹੋ ਦੇਖਣ? ਚਿੱਠੀ ਨੂੰ ਲੱਗੀ ਹੋ ਦੇਖਣ?
ਮੈਂ ਦੇਖਦੀ ਆ ਚਿੱਠੀ ਨੂੰ, ਮੈਂ ਕਿਹਾ ਲੋਕਾਂ ਨੂੰ ਤਾਂ ਖੁਸ਼ੀ ਹੁੰਦੀ ਆ, ਸਾਨੂੰ ਤਾਂ ਬਿਪਤਾ ਪਈ ਆ, ਸਮਝ ਨਹੀਂ ਲੱਗਦੀ ਖੁਸ਼ੀ ਮਨਾਈਏ ਕੀ ਕਰੀਏ।
ਲੈ ਦੱਸ, ਬਿਪਤਾ ਕਾਹਦੀ ਪਈ ਆ? ਮਸੀ ਮਸੀ ਤਾਂ ਨੌਕਰੀ ਦੀ ਚਿੱਠੀ ਆਈ ਆ।
ਇਹ ਵੀ ਹੁਣ ਕਿੱਥੋਂ ਕਿੱਥੋਂ ਇੰਨੇ ਪੈਸੇ ਇਕੱਠੇ ਕਰਾਂਗੇ ਆਪਾਂ ਦੇਣ ਲਈ?
ਨਾ ਉਹ ਕੋਈ ਗੱਲ ਨਹੀਂ, ਤੂੰ ਏਦਾਂ ਕਰ, ਆਪਣੇ ਭਰਾ ਨੂੰ ਪੁੱਛ ਕੀ ਕਹਿੰਦਾ ਆ।
ਉਹਨੂੰ ਤਾਂ ਮੈਂ ਦੱਸਿਆ ਸੀਗਾ, ਗੱਲ ਕੀਤੀ ਆ, 5-7 ਹਜ਼ਾਰ ਰੁਪਈਆ ਉਹ ਦੇ ਦੂੰਗਾ। ਉਹਨੇ ਵਿਚਾਰੇ ਨੇ ਕਿੰਨੇ ਕੁ ਦੇ ਦੇਣੇ ਆ? 5-7 ਹਜ਼ਾਰ ਰੁਪਈਆ ਭੈਣ ਤੋਂ ਫੜ ਲੂੰਗੀ, ਉਹ ਵੀ ਆਪਣੇ ਵਰਗੇ ਮਾਤੜ ਸਾਥੀ ਆ।
ਉਹ ਚੱਲ ਕੋਈ ਨਹੀਂ, ਦੇਖਦੇ ਆ, ਹੁਣ ਨੌਕਰੀ ਮੁੰਡਾ ਲੱਗ ਜਵੇ, ਹੋਰ ਕਿਆ ਚਾਹੀਦਾ। ਫੜ ਕਰ ਲੈਂਦੇ, ਕਿਸੇ ਨੂੰ ਕਹਿ ਦਿੰਦੇ ਆ, ਕਿਸੇ ਤੋਂ ਪੁੱਛ ਲਾਂ।
ਮੈਂ ਕਹਿੰਦੀ ਏਦਾਂ ਕਰੋ, ਤੁਹਾਡਾ ਦੋਸਤ ਨਹੀਂ ਹੈਗਾ ਜਿਹੜੀ ਸ਼ਹਿਰ ਦੁਕਾਨ ਆ?
ਕਿਹੜਾ? ਅੱਛਾ, ਵੀਰਾ।
ਹਾਂਜੀ।
ਲਹਾ ਕੰਜੂਸ ਬੰਦਾ ਸਿਰੇ ਦਾ, ਉਹ ਕਿੱਥੇ?
ਉਹ ਨਹੀਂ, ਉਹ ਮੈਨੂੰ ਪਤਾ ਲੱਗਾ ਉਹ ਵਿਆਜੂ ਪੈਸੇ ਦਿੰਦਾ ਆ।
ਉਹ ਅਮਰਜੀਤ, ਉਹਨੇ ਆਪਾਂ ਨੂੰ ਮੁੱਕਰ ਜਾਣਾ ਆ, ਯਾਰੀ ਦੋਸਤੀ ਕਰਕੇ ਕਿੱਥੇ ਉਹਨੇ ਦੇਣੇ ਆ, ਉਹਨੇ ਜਵਾਬ ਦੇ ਦੇਣਾ ਆ।
ਉਹ ਤੁਸੀਂ ਇੱਕ ਵਾਰੀ ਗੱਲ ਤਾਂ ਕਰਕੇ ਦੇਖੋ, ਅਸੀਂ ਕਿਹੜਾ ਉੱਦਾਂ ਲੈਣੇ, ਵਿਆਜੂ ਲੈਣੇ ਆ, ਵਿਆਜ ਉਹਨੂੰ ਦੇਈ ਜਾਵਾਂਗੇ ਟਾਈਮ ਦੀ ਟਾਈਮ, ਹੋਰ ਫਿਰ ਕੀ ਕਰਨਾ ਆ।
ਚੱਲ ਦੇਖ ਲੈਂਦੇ ਆ, ਕਰ ਲੈਂਦੇ ਗੱਲਬਾਤ, ਪੁੱਛ ਲੈਣਾ ਵੀ ਕੋਈ ਬੰਦਾ ਨਾ ਹੋਏ ਮੰਨੂਗਾ ਕਿਸੇ ਦੇ ਥਰੂ ਆ ਕੇ ਪਤਾ ਲੈ ਲਵਾਂਗੇ।
ਆਹੋ। ਆਹੋ, ਗੱਲ ਕਰਕੇ ਦੇਖੋ ਤੁਸੀਂ ਇੱਕ ਵਾਰੀ।
ਚੱਲ ਕੋਈ ਨਹੀਂ, ਦੇਖਾਂ ਵੇ ਜਾਵਾਂ ਉਹਦੇ ਕੋਲ। ਚੱਲ ਠੀਕ, ਜਾ ਕੇ ਆਉਣਾ, ਮਿਲਦਾ ਮੈਂ ਜਾ ਕੇ ਉਹਨੂੰ।
ਜਾ ਕੇ ਆਓ, ਗੱਲ ਕਰਕੇ ਦੇਖੋ ਇੱਕ ਵਾਰੀ। ਹੋਰ।
ਠੀਕ ਆ।
ਮੈਂ ਤਾਂ ਕਹਿੰਦੀ ਹੇ ਸੱਚੇ ਪਾਤਸ਼ਾਹ, ਇਹਦੇ ਹੀ ਮਨ ਸਮੱਤਿਆ ਪੈ ਜਾਵੇ, ਇਹੀ ਦੇ ਦੇਵੇ। ਚੱਲ ਲੈਣੇ ਤਾਂ ਵਿਆਜੂ ਆ, ਇਹ ਆ ਵੀ ਵਿਆਜ ਦੇਈ ਜਾਵਾਂਗੇ ਮਹੀਨੇ ਦੀ ਮਹੀਨੇ। ਸੁਣ ਲਵੇ ਕਿਤੇ ਪਰਮਾਤਮਾ।
ਹੈਲੋ ਭਾਈ, ਸਤਿ ਸ਼੍ਰੀ ਅਕਾਲ, ਕਿੱਦਾਂ ਜੀ ਹਾਲ ਚਾਲ?
ਹੈਲੋ, ਹਾਂਜੀ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਵਧੀਆ ਵਧੀਆ ਜੀ।
ਵਧੀਆ, ਬੈਠੋ।
ਬੈਠੇ। ਹੋਰ ਕਿੱਦਾਂ ਜੀ?
ਹਾਂ ਬਸ ਵਧੀਆ, ਤੁਸੀਂ ਸੁਣਾਓ?
ਅੱਜ ਘਰੇ ਹੀ ਬੈਠੇ, ਦੁਕਾਨ ਤੇ ਨਹੀਂ ਗਏ?
ਉਹ ਦੁਕਾਨ 'ਤੇ ਅੱਜ ਮੁੰਡੇ ਲੱਗੇ ਹੋਏ ਸੀ, ਮੈਨੂੰ ਥੋੜ੍ਹਾ ਜਿਹਾ ਕੰਮ ਸੀਗਾ, ਮੈਂ ਚੱਲ ਲੇਟ ਚੱਲ ਜਾਂਦਾ ਕੋਈ।
ਅੱਛਾ ਜੀ। ਠੀਕ ਹੈ ਜੀ।
ਹਾਂ, ਹੋਰ ਸੁਣਾਓ, ਕਿੱਦਾਂ ਆਉਣੇ ਹੋਏ ਅੱਜ ਕੀ?
ਹੋਰ ਠੀਕ ਹੈ। ਅੱਜ ਥੋੜ੍ਹਾ ਜਿਹਾ ਭਾਈ ਕੰਮ ਪੈ ਗਿਆ ਤੁਹਾਡੇ ਤੇ।
ਕਮਾਲ ਕਰਤੀ ਯਾਰ, ਜੇ ਕੰਮ ਦੀ ਫੋਨ ਕਰ ਦੇਣਾ ਸੀ, ਆਪਾਂ ਆ ਜਾਣਾ ਸੀ ਯਾਰ, ਕਿਹੜੀ ਗੱਲ ਆ ਇਹ ਦੱਸ। ਲੈ
ਨਹੀਂ, ਜੇ ਹੁਣ ਮੈਂ ਆ ਗਿਆ ਤਾਂ ਕੀ ਗੱਲ, ਚਾਹ ਪਿਲਾਉਣੀ ਪੈ ਗਈ?
ਯਾਰ, ਚਾਹ ਪਾਣੀ 3000 ਚੰਗਾ, ਮੈਂ ਤਾਂ ਵੈਸੇ ਗੱਲ ਕਰਦਾ ਵੀ ਅਸੀਂ ਤੇਰੇ ਕਿਤੇ ਕੰਮ ਆ ਸਕੇ, ਭਾਗਾਂ ਵਾਲੇ ਆ, ਚੰਗੇ ਭਾਗ ਸਾਡੇ।
ਹੂੰ ਨਹੀਂ ਨਹੀਂ ਨਹੀਂ, ਦੱਸੋ ਭਾਜੀ, ਹੋਰ ਤੁਸੀਂ ਹੁਣ ਆ ਗਏ ਤਾਂ।
ਹਾਂ, ਕੰਮ ਦੱਸ ਤੂੰ ਕੀ ਸੀ?
ਕੰਮ ਭਾਜੀ, ਮੁੰਡਾ ਪੜ੍ਹਾਈ ਕਰ ਗਿਆ ਆਪਣੀ ਪੂਰੀ।
ਅੱਛਾ,
ਹਾਂਜੀ, ਬਾਕੀ ਇੰਟਰਵਿਊ ਵੀ ਤੇ ਪਾਸ ਹੋ ਗਿਆ। ਹਾਂਜੀ,
ਮੁੰਡਾ ਤਾਂ ਤੇਰਾ ਹੁਸ਼ਿਆਰ ਸੀਗਾ, ਨੌਕਰੀ ਤਾਂ ਮਿਲ ਹੀ ਜਾਣੀ ਸੀ। ਪੜ੍ਹਨ ਨੂੰ ਹੁਸ਼ਿਆਰ ਸੀ, ਮਿਹਨਤੀ ਸੀ ਮੁੰਡਾ।
ਆਹੋ, ਪਾਸ ਹੋ ਗਿਆ। ਹਾਂਜੀ, ਇੰਟਰਵਿਊ 'ਚੋਂ ਵੀ ਪਾਸ ਹੋ ਗਿਆ।
ਚਲੋ ਅੱਛਾ, ਇਹ ਤਾਂ ਵਧਾਈਆਂ।
ਹੁਣ ਇਕੱਲਾ, ਹਾਂਜੀ, ਇਕੱਲਾ ਪਾਸ ਹੋਣਾ ਨਹੀਂ ਨਾ ਸਰਦਾ।
ਹੂੰ।
ਨੌਕਰੀ ਮਿਲੂਗੀ ਤਾਂ ਦੇਣਾ ਪੈਣਾ ਕੁਛ ਨਾ ਕੁਛ।
ਮੇਰੀ ਗੱਲ ਸੁਣ, ਇੱਕੋ ਵਾਰੀ ਦੇਣੇ ਆ, ਮੁੜ ਕੇ ਸਾਰੀ ਜ਼ਿੰਦਗੀ ਕਮਾਉਣੇ ਹੀ ਆ।
ਹਾਂਜੀ।
ਅਸੀਂ ਹੁਣ ਦੁਕਾਨ ਦੇ ਵਿੱਚ ਪੈਸੇ ਪਾਈ ਦੇ ਤਾਂ ਹੀ ਕਮਾਈਆਂ ਹੁੰਦੀਆਂ, ਪੈਸੇ ਖਰਚਣੇ ਪੈਂਦੇ।
ਆਹੋ, ਇਹ ਤਾਂ ਗੱਲ ਹੈਗੀ ਆ। ਹਾਂਜੀ ਹਾਂਜੀ।
ਕੋਈ ਗੱਲ ਨਹੀਂ, ਜਿੱਥੇ ਇੰਨੇ ਕੀਤੇ ਆ ਪੜ੍ਹਾਈਆਂ ਅੱਜ ਕੱਲ੍ਹ ਮੁੱਲ ਦੀਆਂ, ਜਿੱਥੇ ਇੰਨੇ ਖਰਚੇ ਆ, ਥੋੜ੍ਹਾ ਜਿਹਾ ਹੋਰ ਕਰ ਲਾ ਹਿੰਮਤ, ਤਾਂ ਕੀ ਹੋਇਆ।
ਆਹੋ, ਇਹ ਤਾਂ ਗੱਲ ਹੈਗੀ ਤੁਹਾਡੀ, ਹਿੰਮਤ ਤਾਂ ਕਰਦੇ, ਪਰ ਹੁਣ ਅਸੀਂ ਕਹਿੰਦੇ ਵੀ ਮੈਂ ਆਇਆ ਹੀ ਤੁਹਾਡੇ ਕੋਲ ਤਾਂ ਸੀਗਾ ਵੀ ਸਾਡੀ ਕੋਈ ਹੈਲਪ ਕਰੋ,
ਉਹ ਯਾਰ ਮੈਂ ਤੈਨੂੰ ਦੱਸਾਂ, ਮੇਰੀ ਗੱਲ ਸੁਣ, ਜੇ ਆਹੀ ਕਿਤੇ ਤੂੰ ਮੈਨੂੰ ਹਫ਼ਤਾ 10 ਦਿਨ ਪਹਿਲਾਂ ਦੱਸਿਆ ਹੁੰਦਾ ਤਾਂ ਫਿਰ ਗੱਲ ਹੀ ਕੋਈ ਨਹੀਂ ਸੀ।
ਪੈਸੇ ਧੇਲੇ ਦਿਓ ਸਾਨੂੰ ਕੋਈ।
ਉਹ ਰਿਸ਼ਤੇਦਾਰੀ ਤੋਂ ਮੇਰੀ ਭੈਣ ਲੱਗਦੀ ਆ ਕੁੜੀ, ਉਹਦੇ ਮੁੰਡੇ ਦਾ ਵਿਆਹ ਆ, ਪਿਛਲੇ ਹਫ਼ਤੇ ਉਹ ਆ ਗਈ, ਉਹ ਅਸੀਂ ਉਹਨੂੰ ਹਾਂ ਕਰਤੀ, ਪੈਸੇ ਅਸੀਂ ਉਹਨੂੰ ਦੇ ਦਿੱਤੇ।
ਅੱਛਾ ਜੀ। ਠੀਕ ਹੈ ਜੀ।
ਜੇ ਤੂੰ ਦੱਸਿਆ ਹੁੰਦਾ ਆਪਾਂ ਉਹਨੂੰ ਨਾ ਕਰ ਦੇਣੀ ਸੀ।
ਨਹੀਂ ਚਲੋ ਇੱਦਾਂ ਕਰੋ, ਦੁਕਾਨਦਾਰ ਦੇ ਦੁਕਾਨਦਾਰ ਨਾਲ ਸੈਟਿੰਗ ਹੁੰਦੀ ਆ।
ਉਹ ਦੁਕਾਨਦਾਰ ਦਾ ਬੰਦੇ ਦਾ, ਦੁਕਾਨਦਾਰ ਦਾ ਭਰਾਵਾ ਨਾਲ ਦੀ ਨਾਲ ਮਸੀਂ ਕਰਦਾ। ਦੁਕਾਨ ਤਾਂ ਤੈਨੂੰ ਪਤਾ ਹੀ ਆ, ਉਹ ਵੀ ਪੈਸੇ ਆ, ਕਮੇਟੀ ਪਾਈ ਹੋਈ ਇੱਕ ਛੋਟੀ ਜਿਹੀ ਵੀ ਦੁਕਾਨ 'ਚ ਮਾਲ ਪਾਉਣ ਨੂੰ।
ਆਹੋ।
ਉਹ ਹੁਣ ਕੁੜੀ ਜਦੋਂ ਆ ਗਈ, ਉਹਨੂੰ ਚੱਕ ਕੇ ਦੇ ਦਿੱਤੇ ਪੈਸੇ। ਹੁਣ ਸਮਾਂ ਵਿਆਜ ਸਾਨੂੰ ਕੋਲੋਂ ਦੇਣਾ ਪੈਣਾ, ਜਿਹੜੀਆਂ ਕਿਸ਼ਤਾਂ ਦੇਣੀਆਂ ਉਹਦੇ ਨਾਲ ਇੱਕ ਕਿਸਮ ਦਾ ਵਿਆਜ ਹੀ ਹੁੰਦਾ, ਉਹ ਸਾਨੂੰ ਕੋਲੋਂ ਦੇਣਾ ਪੈਣਾ।
ਅੱਛਾ ਜੀ।
ਇਸ ਕਰਕੇ ਤੂੰ ਪਹਿਲਾਂ ਦੱਸਿਆ ਹੁੰਦਾ ਤਾਂ।
ਅਤੇ ਸਾਡੀ ਵੀ ਮਦਦ ਕਰੋ, ਕਿਸੇ ਤਰ੍ਹਾਂ ਵੀ ਕਰੋ, ਜਿੱਦਾਂ ਵੀ ਹੁੰਦੀ ਆ ਕਰੋ।
ਯਾਰ ਜੇ ਮੇਰੇ ਕੋਲ ਹੁੰਦੇ ਮੈਂ ਤੈਨੂੰ ਕਦੇ ਵੀ ਨਾ ਮੁੱਕਰਦਾ।
ਮੁੱਕਦੀ ਗੱਲ ਇਹ ਆ ਜੀ।
ਤੂੰ ਪਹਿਲੀ ਵਾਰੀ ਤਾਂ ਜ਼ਿੰਦਗੀ 'ਚ ਕੰਮ ਕਿਹਾ।
ਚਲੋ ਵੀ ਹੁਣ ਸਾਡੀ ਵੀ ਇਹ ਕਰਨੀ ਪੈਣੀ ਮਦਦ ਤੁਹਾਨੂੰ, ਕਿਸੇ ਤਰ੍ਹਾਂ ਵੀ ਕਰੋ, ਜਿੱਦਾਂ ਵੀ ਹੁੰਦੀ ਉਸ ਹਿਸਾਬ ਨਾਲ ਕਰ ਲਓ, ਕਿਉਂਕਿ ਮੁੰਡੇ ਨੂੰ ਨੌਕਰੀ ਮਿਲ ਜੂਗੀ, ਸਾਨੂੰ ਵੀ ਆਸ ਹੋ ਜੂਗੀ।
ਤੂੰ ਮਦਦ ਇੱਦਾਂ ਆ, ਚੱਲ ਗੱਲ ਤਾਂ ਤੇਰੀ ਸਹੀ ਆ।
ਬਾਕੀ ਤੁਹਾਡੇ ਆਸਰੇ ਨਾਲ ਜੇ ਕੋਈ ਬਣ ਜਾਵੇ ਕੰਮ ਤਾਂ ਕੀ ਕਹਿੰਦੇ ਸਹੀ ਆ ਗੱਲ।
ਵੀ ਮੈਂ ਇੱਦਾਂ ਕਰਦਾ ਆ ਵੀ ਕਿਸੇ ਹੋਰ ਨੂੰ ਪੁੱਛ ਲੈਂਦਾ ਆ, ਵਿਆਜੂ ਜੇ ਕੋਈ ਦੇ ਦੇਵੇ ਤਾਂ ਟਾਈਮ ਸਾਰ ਲੈਂਦੇ ਹਾਂ, ਹੋਰ ਕੀ ਕਰਨਾ ਫਿਰ।
ਅੱਛਾ ਜੀ।
ਟਾਈਮ
ਚਲੋ ਕੋਈ ਨਹੀਂ ਭਾਅ ਜੀ, ਵਿਆਜੂ ਵੀ ਪੁੱਛ ਲਓ,
ਪੁੱਛ ਲੈਂਦਾ,
ਪੁੱਛ ਲਓ ਜਿੱਦਾਂ ਵੀ ਹੁੰਦੀ ਆ।
ਬੰਦੇ ਹੈਗੇ, ਜੇ ਹੁਣ ਅਗਲਾ ਮੰਨ ਜਾਵੇ ਮੈਂ ਕਰ ਲੈਂਦਾ ਗੱਲ, ਕੋਈ ਨੀ।
ਚਲੋ ਕੋਈ ਨਹੀਂ ਫਿਰ ਸਾਨੂੰ।
ਔਖੇ ਸੌਖੇ ਕੇ ਸਾਰਦੇ ਹਾਂ।
ਹਾਂਜੀ, ਕਰੋ ਮਦਦ ਕਿੱਦਾਂ ਵੀ ਹੁੰਦੀ ਆ।
ਚੱਲ ਮੈਂ ਹੁਣ ਮੈਂ ਜਾਣਾ ਆ ਅਤੇ ਮੈਂ ਜਾ ਕੇ ਫਿਰ ਸ਼ਾਮ ਨੂੰ ਕਰੂੰਗਾ ਗੱਲ ਉਹਨਾਂ ਨੂੰ, ਦੋ ਜਾਂ ਬੰਦਿਆਂ ਨਾਲ ਫੋਨ 'ਤੇ ਕਰਦਾ ਅਤੇ
ਚਲੋ ਠੀਕ ਆ ਭਾਅ ਜੀ ਫਿਰ। ਅੱਛਾ ਜੀ। ਫਿਰ ਮੈਂ ਤੁਹਾਡਾ ਫੋਨ ਉਡੀਕਾਂ।
ਮੈਂ ਤੈਨੂੰ ਆਪੇ ਦੱਸ ਦੇਣਾ, ਫੋਨ 'ਤੇ ਦੱਸ ਦੂੰਗਾ।
ਚਲੋ ਪੱਕੀ ਗੱਲ ਆ ਜੀ।
ਹੂੰ। ਹਾਂ, ਬੇਫਿਕਰ ਆ, ਕੋਈ ਨਹੀਂ, ਜਿੰਨਾ ਕੁ ਵੀ ਹੋ ਸਕਿਆ ਦੇਖੋ ਵੀ ਮੇਰੀ ਯਾਰ ਆਪਣੀ ਕੋਸ਼ਿਸ਼ ਮੈਂ ਪੂਰੀ ਕਰੂੰਗਾ।
ਚਲੋ ਸਾਨੂੰ ਜਿੱਦਾਂ ਵੀ ਹੋਇਆ ਸਾਨੂੰ ਦੱਸ ਦਿਓ। ਅੱਛਾ ਜੀ।
ਹਾਂ, ਬਾਕੀ ਹੁਣ ਮੈਂ ਪੱਕਾ ਨਹੀਂ ਕਹਿੰਦਾ, ਮੈਂ ਮਦਦ ਜ਼ਰੂਰ ਕਰੂੰਗਾ ਤੇਰੀ ਜਿੰਨੀ ਕੁ ਹੋ ਸਕੇ।
ਚਲੋ ਜਿੱਦਾਂ ਵੀ ਭਾਅ ਜੀ ਹੋਇਆ ਉੱਦਾਂ ਹੀ ਕਰ ਲਿਓ।
ਹਾਂ, ਕੋਈ ਨਹੀਂ, ਠੀਕ ਆ, ਮੈਂ ਆਪੇ ਮਾਰ ਦੂੰ ਫੋਨ ਤੈਨੂੰ ਕੱਲ੍ਹ।
ਠੀਕ ਹੈ ਜੀ। ਚਲੋ ਠੀਕ ਹੈ ਜੀ। ਚਲੋ ਠੀਕ ਹੈ ਜੀ।
ਮੇਰੀ ਗੱਲ ਸੁਣੋ, ਆ ਭਾਜੀ ਹੁਣੀ ਕਿਵੇਂ ਆਏ ਸੀਗੇ? ਪਹਿਲਾਂ ਤਾਂ ਕਦੇ ਘਰ ਆਏ ਨਹੀਂ, ਤੁਹਾਨੂੰ ਦੁਕਾਨੇ ਮਿਲ ਕੇ ਚਲ ਜਾਂਦੇ ਆ। ਅੱਜ ਕਿਵੇਂ ਆਏ ਸੀ ਘਰ?
ਉਹ ਆਇਆ ਸੀ, ਪੈਸਿਆਂ ਦੀ ਲੋੜ ਆ ਉਹਨੂੰ, ਮੁੰਡੇ ਉਹਦੀ ਵੀ ਕਿਤੇ ਨੌਕਰੀ ਦਾ ਹੋਣਾ ਬਣਦਾ, ਤਾਂ ਕਹਿੰਦਾ ਸੀ ਵੀ ਇੰਟਰਵਿਊ ਤੋਂ ਤਾਂ ਪਾਸ ਹੋ ਗਿਆ, ਵੀ ਹੁਣ ਪੈਸੇ ਮੰਗਦੇ ਹੋਣੇ ਆ, ਤਾਂ ਪੈਸੇ ਨਾ ਸੀ।
ਅੱਛਾ। ਹੂੰ।
ਮੈਂ ਤਾਂ ਉਹਨੂੰ ਦਿੱਤਾ ਜਵਾਬ, ਮੈਂ ਕਿਹਾ ਵੀ ਪੈਸੇ ਤਾਂ ਮੈਂ ਸਾਡੀ ਕੁੜੀ ਦੇ ਉੱਤੇ ਵਿਆਹ ਸੀਗਾ, ਮੈਂ ਬਹਾਨਾ ਜਿਹਾ ਲਾ ਕੇ ਦੇਤਾ ਜਵਾਬ ਉਹਨੂੰ ਪੈਸਿਆਂ ਨੂੰ। ਮੈਂ ਕਿਹਾ ਵੀ ਕਿਤੇ
ਲੈ ਦੱਸ, ਤੁਸੀਂ ਐਵੇਂ ਹੀ ਜਵਾਬ ਦੇ ਦਿੱਤਾ।
ਆਪਣੀ ਜਿਹੜੀ ਕਮੇਟੀ ਚੱਕੀ ਸੀ ਆਪਣੀ, ਉਹ ਦੇ ਦਿੰਦੇ, ਵਿਆਜੂ ਦੇ ਦਿੰਦੇ ਕਿਸੇ।
ਤੇਰਾ ਦਿਮਾਗ ਖਰਾਬ, ਦੱਸ ਉਹ ਤੋਂ ਵਿਆਜ ਕਿੱਦਾਂ ਮੰਗਦਾ ਮੈਂ? ਬਾਹਰ ਦਾ ਰਿਹਾ ਮੇਰੇ ਨਾਲ, ਉਹ ਵਿਆਜ ਮੰਗਦਾ ਤਾਂ ਚੰਗਾ ਲੱਗਦਾ ਦੱਸ?
ਉਹ ਕੋਈ ਗੱਲ ਨਹੀਂ, ਮਿੱਤਰ ਭਾਈਚਾਰਾ ਆਪਣੀ ਜਗ੍ਹਾ ਹੁੰਦੀ ਆ, ਇਹ ਤਾਂ ਸਾਡਾ ਕਾਰੋਬਾਰ ਆ।
ਲੈ
ਵਿਆਜ ਤੇ ਪੈਸੇ ਅੱਗੋਂ ਕਿਸੇ ਨੂੰ ਹੋਰ ਨੂੰ ਵੀ ਤਾਂ ਦਿੰਦੇ ਹੀ ਹੋ ਤੁਸੀਂ।
ਹੋਰ ਨੂੰ ਦੇਈਦਾ, ਅਗਲੇ ਤੋਂ ਆਪਾਂ 20 ਚੀਜ਼ਾਂ ਰੱਖੀ ਦਾ ਰਖਾਈ ਦੀਆਂ, ਹੁਣ ਇਹਨੂੰ ਕੀ ਕਹਾਂਗੇ ਪਹਿਲਾਂ ਸਾਡੇ ਕੋਲ ਕੋਈ ਚੀਜ਼ ਰੱਖ।
ਨਹੀਂ ਨਹੀਂ, ਤੁਸੀਂ ਇੱਦਾਂ ਕਰੋ, ਮੇਰੀ ਗੱਲ ਸੁਣੋ ਵੀ ਚਲੋ ਆਪਣਾ ਵੀ ਕੰਮ ਖਰਾਬ ਨਾ ਹੋਵੇ, ਕਿਸੇ ਹੋਰ ਬੰਦੇ ਨੂੰ ਵਿੱਚ ਪਾ ਕੇ ਨਾ ਵਿਆਜ 'ਤੇ ਦੇ ਦਿਓ ਪੈਸੇ।
ਇਹ ਗੱਲ ਤੇਰੀ ਠੀਕ ਆ। ਮੈਂ ਕਹਿੰਦਾ ਇੱਦਾਂ ਕਰਦੇ ਹਾਂ, ਤੂੰ ਤਾਰੀ ਦੇ ਥਰੂ ਪੈਸੇ ਦੇ ਦਿੰਦੇ ਹਾਂ ਅਤੇ ਪੈਸੇ ਸਾਡੇ ਨਾ ਅਗਲੇ ਦਾ।
ਹਾਂ, ਪੈਸੇ ਚਲੋ ਆਪਣੇ ਕੋਲ ਹੈਗੇ ਆ, ਆਪਣਾ ਵੀ ਹੋ ਜਾਏਗਾ। ਹਾਂਜੀ ਹਾਂ, ਤੁਸੀਂ ਇੱਦਾਂ ਕਰ ਲਓ ਤੇ ਤੁਹਾਡਾ ਵੀ ਰਹਿ ਜਾਊਗਾ ਵੀ ਮਿੱਤਰ ਭਾਈਚਾਰਾ, ਅਗਲੇ ਨੂੰ ਹੋਊਗਾ ਮੈਨੂੰ ਉੱਦੇ ਦਿੱਤੇ ਹੈਗੇ, ਕਿਸੇ ਤੋਂ ਲੈ ਕੇ ਦਿੱਤੇ ਆ।
ਠੀਕ ਆ, ਉੱਦਾਂ ਕਿਤੇ ਜੇ ਪਤਾ ਰੱਖਿਆ ਹੋਊਗਾ ਕੁਛ ਤਾਂ ਮੋੜ ਵੀ ਦਊਗਾ, ਨਹੀਂ ਤਾਂ ਅਗਲਾ ਨਾ ਮੋੜੇ, ਆਪਾਂ ਕੀ ਕਰਨਾ।
ਹਾਂਜੀ ਹਾਂ, ਹੁਣ ਅੱਜ ਕੱਲ੍ਹ ਕਿਸੇ ਦਾ ਕੀ ਭਰੋਸਾ ਹੁੰਦਾ ਏ।
ਇਹ ਵੀ ਗੱਲ ਠੀਕ ਆ, ਮੈਂ ਕਰਦਾ ਤਾਰੀ ਨਾਲ ਗੱਲ ਕਰਦਾ, ਤਾਰੀ ਦੇ ਥਰੂ ਦੇ ਦਿੰਦੇ ਪੈਸੇ।
ਇਹ ਤਾਂ ਹੈ ਨਾ, ਪੈਸੇ ਦੇ ਦਿਓ, ਕੋਈ ਨਹੀਂ, ਵਿਆਜ ਆ ਜਾਊਗਾ ਆਪਾਂ ਨੂੰ।
ਉਹ ਲੈ ਵਿਆਜ ਤੋਂ ਬਿਨਾਂ ਸਾਨੂੰ ਲੋੜ ਪੈਂਦੀ, ਅਸੀਂ ਵਿਆਜ ਹੀ ਦੇਈਦਾ।
ਹੂੰ ਹੂੰ, ਆਹੋ ਫਿਰ।
ਕੋਈ ਨਹੀਂ, ਇਹ ਵੀ ਤੇਰੀ ਗੱਲ ਸਹੀ ਆ।
ਚਲੋ।
ਵਿੱਚ ਕੋਈ ਬੰਦਾ ਪਾ ਕੇ ਪੈਸੇ ਸਾਡੇ ਨਾ ਅਗਲੇ ਦਾ, ਉਹਨੂੰ ਹੋਊਗਾ ਵੀ ਕਿਸੇ ਨੇ ਦਿੱਤੇ ਵਾ।
ਆਹੋ। ਹਾਂ, ਆਹੋ, ਉਹ ਵੀ ਕਿਸੇ ਤੋਂ ਲੈ ਕੇ ਦਿੱਤੇ ਆ।
ਹਾਂ, ਇਹ ਮੇਰੀ ਗਾਰੰਟੀ 'ਤੇ ਦਿੱਤੇ ਆ, ਦਿੱਤੇ ਕਿਸੇ ਨੇ।
ਆਹੋ। ਹੂੰ ਹੂੰ, ਹਾਂਜੀ ਹਾਂਜੀ।
ਹਾਂ, ਇਹ ਵੀ ਸਹੀ ਆ।
ਠੀਕ।
ਪੀ ਲਈ ਚਾਹ?
ਆਓ ਚਾਹ ਪੀ ਲਈ, ਲੈ ਜੀ ਕੱਪ ਚੱਕ।
ਤੁਸੀਂ ਕਿਹੜੀਆਂ ਸੋਚਾਂ 'ਚ ਪਏ ਹੋ?
ਮੈਂ ਤਾਂ ਸੋਚਾਂ 'ਚ ਪਿਆ ਵੀ ਪੈਸੇ ਪੂਸਿਆਂ ਦੀ ਕਰਦਾ ਸੀ ਗੱਲ, ਕੱਲ੍ਹ ਵੀਰੇ ਕੋਲ ਗਿਆ ਸੀਗਾ ਮੈਂ, ਕੋਈ ਵੀ ਨਹੀਂ ਦੱਸਿਆ ਕੁਛ।
ਚਲੋ ਪੈਸਿਆਂ ਦਾ ਠਹਿਰ ਕੇ ਖਾਣੀ, ਹੁਣ ਖਾਣੀ ਤੁਸੀਂ?
ਰੋਟੀ ਤਾਂ ਖਾ ਲੈਂਦੇ ਹਾਂ ਠਹਿਰ ਕੇ।
ਤੁਸੀਂ ਟੈਨਸ਼ਨ ਨਾ ਬਾਹਲੀ ਲਓ, ਹੋ ਜਾਣਾ ਇੰਤਜ਼ਾਮ। ਭਾਜੀ ਨੇ ਤਾਂ ਪਾਤੇ ਆ ਹਾਂਜੀ 5000 ਰੁਪਈਆ ਤੇ 7000 ਰੁਪਈਆ ਉੱਧਰੋਂ ਆ ਗਿਆ,
ਆਪ ਠੀਕ ਆ, ਚੱਲ 12,000 ਰੁਪਈਆ ਹੋਊਗਾ।
10-11 ਹਜ਼ਾਰ ਹੋ ਗਿਆ।
ਚੱਲ ਕੋਈ ਨਹੀਂ।
ਕੀ ਕਹਿੰਦਾ ਸੀਗਾ ਵੀ?
ਫੋਨ ਕਹਿੰਦਾ ਸੀ ਕਰਨੇ ਨੂੰ, ਕਹਿੰਦਾ ਮੈਂ ਕਰਕੇ ਤੈਨੂੰ ਦੱਸ ਦੂੰਗਾ।
ਅੱਛਾ,
ਹਾਂ, ਫੋਨ ਕਰਕੇ ਦੇਖਣਾ ਪੈਣਾ।
ਕਰਕੇ ਦੇਖ ਲਓ ਤੁਸੀਂ, ਉਹ ਤਾਂ ਕੰਮ ਕਾਰ 'ਚ ਅਗਲੇ ਬਿਜ਼ੀ ਰਹਿੰਦੇ ਆ।
ਜਾ ਲਿਆ ਫਿਰ ਫੋਨ ਚੱਕ ਕੇ ਲਿਆ, ਦੇਖਦੇ ਫੋਨ ਲਾ ਕੇ।
ਆਹੋ, ਫੋਨ ਤੁਸੀਂ ਕਰਕੇ ਦੇਖ ਲਓ, ਲੋੜ ਤਾਂ ਆਪਾਂ ਨੂੰ ਆ, ਅਗਲੇ ਨੂੰ ਥੋੜ੍ਹੀ ਆ।
ਦੇਖ ਲੈਂਦੇ ਕਰਕੇ। ਆਹੋ, ਮਿਹਨਤ ਵਾਲਾ ਕਰਕੇ ਦੇਖ ਲੈਂਦੇ, ਕੋਈ ਗੱਲ ਨਹੀਂ, ਪੁੱਛ ਲੈਂਦੇ। ਮਨ ਸਪੱਤਿਆ ਪੈ ਜਾਵੇ ਉਹਦੇ।
ਆ ਲਓ ਫੋਨ, ਦੇਖੋ ਤਾਂ ਕਰਕੇ।
ਲਿਆ ਤਾਂ ਦੇਖਾਂ ਕਰਕੇ।
ਆਹੋ ਦੇਖੋ ਤਾਂ ਕੀ ਕਹਿੰਦਾ ਆ, ਜੇ ਗੱਲ ਬਣ ਜਾਵੇ।
ਨੰਬਰ ਤੇ ਤਾਂ ਆਹੀ ਹੈ ਨਾ?
ਹਾਂਜੀ ਹਾਂਜੀ, ਇਹੀ ਆ ਨੰਬਰ।
ਰਿੰਗ ਤਾਂ ਜਾਂਦੀ ਅਮਰੀਤ।
ਜਾਂਦੀ ਆ, ਕੋਈ ਨਹੀਂ ਚੱਕ ਲੈਣਾ, ਅਗਲੇ ਕੰਮ ਕਾਰ ਵਾਲੇ ਬੰਦੇ ਆ, ਬਿਜ਼ੀ ਹੁੰਦੇ ਅਗਲੇ।
ਹਾਂ। ਆਹੋ, ਬਾਜ ਵੇਲੇ ਅੱਗੇ ਪਿੱਛੇ ਗਿਆ।
ਹੈਲੋ,
ਹੈਲੋ ਹੈਲੋ, ਹਾਂਜੀ ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ?
ਠੀਕ ਆ ਭਾਜੀ, ਕਿੱਦਾਂ? ਮੈਂ ਕੱਲ੍ਹ ਤੁਹਾਡੇ ਕੋਲ ਗਿਆ ਸੀਗਾ, ਕਿੱਦਾਂ ਕੋਈ ਬਣੀ ਗੱਲਬਾਤ?
ਉਹ ਯਾਰ ਮੈਂ ਤੈਨੂੰ ਕੀ ਦੱਸਾਂ,
ਹਾਂਜੀ ਭਾਜੀ।
ਪਹਿਲੀ ਵਾਰੀ ਤੂੰ ਕੰਮ ਗਿਆ, ਮੈਂ ਤਾਂ ਆਪ ਕੱਲ੍ਹ ਦਾ ਪਤਾ ਨਹੀਂ 15-20 ਬੰਦਿਆਂ ਨੂੰ ਪੁੱਛ ਹਟਿਆ, ਜਿਹਦੇ ਕੋਲ ਜਾਂਦੇ ਆ ਉਹ ਮੈਂ ਉੱਥੋਂ ਲੈਣੇ ਆ, ਮੇਰੇ ਉੱਥੇ ਫਸੇ ਹੋ ਆ।
ਅੱਛਾ ਜੀ।
ਉਹ ਵੀ ਹਾਂ ਹੀ ਨਹੀਂ ਕਰਦਾ, ਦੋ ਕੁ ਬੰਦੇ ਹੈਗੇ ਆ।
ਅੱਛਾ ਜੀ।
ਉਹ ਪਰ ਪਹਿਲਾਂ ਇਹ ਪੁੱਛਦੇ ਆ ਵੀ ਤੁਸੀਂ ਰੱਖਣਾ ਕੀ ਆ ਦੱਸੋ, ਫਿਰ ਵੀ ਕੀ ਰੱਖੋਗੇ? ਅਤੇ ਮੈਂ ਫਿਰ ਕਿਹਾ, ਮੈਂ ਕਿਹਾ ਕੋਈ ਨਹੀਂ ਪੁੱਛ ਕੇ ਦੱਸਦੇ ਆ ਭਰਾਵਾ।
ਗਿਰਵੀ ਕਹਿੰਦੇ ਆ ਰੱਖਣ ਨੂੰ, ਕੀ ਰੱਖਣਾ?
ਸਾਡੇ ਕੋਲ ਤਾਂ ਹੁਣ ਕੁਛ ਨਹੀਂ।
ਭਾਜੀ ਗੱਲ ਸੁਣੋ, ਸੋਨਾ ਸੀਗਾ ਸਾਡੇ ਕੋਲ, ਤਾਂ ਕੁੜੀ ਦੇ ਵਿਆਹ 'ਤੇ ਅਸੀਂ ਵੇਚ ਦਿੱਤਾ ਸੀਗਾ, ਭੈਣ ਦਾ ਵਿਆਹ ਕੀਤਾ ਸੀਗਾ।
ਅੱਛਾ ਜੀ।
ਅਤੇ ਬਾਕੀ ਹੋਰ ਸਾਡੇ ਕੋਲ ਹੁਣ ਗਿਰਵੀ ਰੱਖਣੇ ਨੂੰ ਆਹ ਜਗ੍ਹਾ ਹੀ ਆ ਸਾਡੇ ਕੋਲ 2-3 ਮਰਲੇ, ਇਹ ਦੇਖ ਲਓ।
ਆਹੋ, ਅਗਲਾ ਹੁਣ ਕੋਈ ਨਾ ਕੋਈ ਗਰੰਟੀ ਤਾਂ ਮੰਗਦਾ ਹੀ ਆ, ਤੁਹਾਨੂੰ ਪਤਾ ਹੀ ਆ ਪੈਸਿਆਂ ਦਾ ਮਸਲਾ।
ਅਤੇ ਜਗ੍ਹਾ ਆ ਭਾਜੀ 2-3 ਮਰਲੇ, ਇਹਦਾ ਦੇਖ ਲਓ, ਜੇ ਬਣਦੀ ਗੱਲ ਤਾਂ ਇਹ ਰੱਖ ਦਿੰਦੇ ਹਾਂ, ਫਿਰ ਹੋਰ ਕੀ ਕਰਨਾ।
ਇਹਦੀ ਹੈਗੀ ਜਾਣੀ ਰਜਿਸਟਰੀ?
ਹਾਂਜੀ ਭਾਜੀ ਹੈਗੇ, ਇਹਦੇ ਕਾਗਜ਼ ਪੱਤਰ ਹੈਗੇ ਸਾਡੇ ਕੋਲ।
ਠੀਕ ਆ, ਠੀਕ ਆ। ਚਲੋ ਫਿਰ ਜੇ ਇਹ ਰੱਖ ਕੇ ਬੰਦਾ ਮੰਨਦਾ ਤਾਂ ਮੈਂ ਫਿਰ ਕਰ ਲਵਾਂ ਗੱਲ।
ਆਹੋ ਭਾਜੀ ਕਰ ਲਓ ਗੱਲਬਾਤ, ਦੇਖ ਲਓ ਮੁੰਡੇ ਦਾ।
ਉਹ ਯਾਰ ਹੁਣ ਪਤਾ ਕੀ ਗੱਲ ਹੈ, ਜੇ ਮੇਰੇ ਕੋਲ ਹੁੰਦੇ ਤੈਨੂੰ ਪਤਾ ਆਪਾਂ ਤੈਨੂੰ ਮੁੱਕਰਨਾ ਸੀ।
ਆਹੋ ਇਹ ਤਾਂ ਗੱਲ ਹੈਗੀ ਭਾਜੀ।
ਚੱਲ ਕੋਈ ਨਹੀਂ, ਮੈਂ ਕਰਦਾ ਗੱਲ, ਜੇ ਫਿਰ ਕਾਗਜ਼ ਰੱਖ ਕੇ ਦੇ ਤੇ ਵੱਧ ਤੋਂ ਵੱਧ ਮੇਰੀ ਗਾਰੰਟੀ ਲੈ ਲਊ, ਚੈੱਕ ਚੁੱਕ ਦੇ ਦੇਵਾਂਗੇ, ਹੋਰ ਕੋਈ ਗੱਲ ਨਹੀਂ।
ਦੇਖ ਲਓ ਭਾਜੀ, ਮਿਹਰਬਾਨੀ ਤੁਹਾਡੀ ਜੇ ਤੁਸੀਂ ਕਰ ਦੋ ਇਹ ਆਪਣਾ ਕੰਮ।
ਚੱਲ ਕੋਈ ਨਹੀਂ, ਫਿਰ ਦੇਖਦਾ ਜੇ ਗੱਲ ਬਣ ਗਈ ਤਾਂ ਸ਼ਾਇਦ ਬਣੀ ਜਾਵੇ।
ਚਲੋ ਠੀਕ ਆ ਭਾਜੀ, ਕਰੋ ਇੰਤਜ਼ਾਮ।
ਚੱਲ ਠੀਕ ਆ, ਠੀਕ ਆ, ਮੈਂ ਕੰਮ ਕਰ ਲਵਾਂ ਮਾੜਾ ਜਿਹਾ ਨਾ।
ਠੀਕ ਆ, ਕਰ ਲਓ ਭਾਜੀ, ਕਰ ਲਓ। ਠੀਕ ਆ, ਓਕੇ, ਸਤਿ ਸ਼੍ਰੀ ਅਕਾਲ ਜੀ।
ਓਕੇ। ਬਸ।
ਅਮਰਜੀਤ, ਫਿਰ ਵੀ ਰੱਖਣਾ ਕਹਿੰਦਾ, ਰੱਖ ਦਈਏ ਜਿਹੜਾ 2-3 ਮਰਲੇ ਆ ਜਗ੍ਹਾ।
ਰੱਖਣੇ ਹੀ ਪੈਣੇ ਆ ਫਿਰ, ਹੋਰ ਕੀ ਕਰਨੇ ਆ।
ਚੱਲ ਫਿਰ ਇੱਦਾਂ ਹੀ ਕਰ ਲੈਂਦੇ, ਫਿਰ ਹੋਰ ਕੀ ਕਰਨਾ। ਉਹ ਕਹਿੰਦਾ ਪੈਸੇ ਤਾਂ ਸਗੇ ਮੇਰੇ ਕੋਲ, ਸਾਡੇ ਕਹਿੰਦਾ ਰਿਸ਼ਤੇਦਾਰਾਂ 'ਚ ਕੋਈ ਵਿਆਹ ਗਿਆ ਸੀ, ਉਹਨਾਂ ਨੂੰ ਦੇ ਦਿੱਤੇ ਪੈਸੇ।
ਚਲੋ ਕੋਈ ਨਹੀਂ, ਹੁਣ ਸਾਨੂੰ ਤਾਂ ਲੋੜ ਆ।
ਕਹਿੰਦਾ ਜੇ ਮੇਰੇ ਕੋਲ ਹੁੰਦੇ ਮੈਂ ਦੇ ਦੇਣੇ ਸੀ, ਤੈਨੂੰ ਕਹਿਣ ਦੀ ਲੋੜ ਹੀ ਨਹੀਂ ਸੀ। ਫਿਰ ਮੈਂ ਕਿਹਾ
ਇਹੀ ਰੱਖ ਦਿੰਦੇ ਹਾਂ ਆਪਾਂ ਹੁਣ।
ਫਿਰ ਆਓ ਫਿਰ ਆਪਾਂ ਤਾਂ ਰੱਖੀਏ ਹੁਣ।
ਹੂੰ ਹੂੰ।
ਕੋਈ ਨਹੀਂ, ਕੱਢ ਲਈ ਕਾਗਜ਼ ਪੇਟੀ 'ਚੋਂ ਕੱਢ ਕੇ ਰੱਖ ਫਿਰ।
ਕੋਈ ਨਹੀਂ, ਕੱਢਦੀ ਆ ਮੈਂ।
ਜਦੋਂ ਬੰਦੇ ਨੇ ਜਾਣਾ ਆ ਅਤੇ ਉਹਦੇ ਨਾਲ ਮੰਨ ਲਾ ਮੇਰਾ ਨਾ ਸ਼ੋਅ ਹੋਵੇ ਵੀ ਪੈਸੇ ਮੈਂ ਦੇਣੇ।
ਅੱਛਾ ਜੀ। ਠੀਕ ਹੈ।
ਅਤੇ ਪੈਸੇ ਤੁਸੀਂ ਬਸ ਸਾਈਨ ਸੂਨ ਜਿੱਥੇ ਕਰਾਉਣੇ ਕਰਾ ਲਿਓ ਅਤੇ ਕਰਨੀਆਂ ਤਾਂ ਫਾਰਮੈਲਟੀ ਨੇ, ਯਾਨੀ ਡਰਾਉਣਾ ਹੀ ਆ ਬੰਦੇ ਨੂੰ।
ਸਮਝ ਗਿਆ।
ਨਹੀਂ ਤਾਂ ਹੋਰ ਪੈਸੇ ਤਾਂ ਆਪਾਂ ਦੇ
ਪੈਸੇ ਤਾਂ ਤੁਸੀਂ ਦੇ ਹੀ ਦੇਣੇ ਆ, ਚਲੋ ਕੋਈ ਗੱਲ ਨਾ, ਕੋਈ ਗੱਲ ਨੀ।
ਹਾਂ ਬਸ।
ਹੋਰ ਦੱਸੋ। ਕੋਈ ਗੱਲ ਨਹੀਂ, ਕੋਈ
ਉਹ ਨਹੀਂ ਤਾਂ ਪਤਾ ਕੀ, ਜੇ ਕੋਲੋਂ ਦੇ ਦਿੱਤੇ ਨਹੀਂ ਤਾਂ ਆਪਣੇ ਬਸ ਹੈਗੀ ਕਈ ਵਾਰੀ ਅਗਲਾ ਆਪਣੇ ਬੰਦੇ ਨੂੰ ਖਰਾਬ ਕਰਦਾ ਮੁੰਡੇ
ਉਹ ਭਾਜੀ ਜਿਹੜੇ ਜ਼ਿਆਦਾ ਕੁਛ ਦਿੱਤੇ ਮੁੜ ਕੇ ਮਿਲਦੇ ਨਹੀਂ ਹੈਗੇ।
ਮੁੜ ਕੇ ਮਿਟਦੇ ਆ।
ਇੱਦਾਂ ਕਿਸੇ ਦੇ ਥਰੂ ਦਿੱਤੇ ਹੋਣਗੇ, ਪਤਾ ਰਹਿੰਦਾ ਅਗਲੇ ਨੂੰ ਵੀ ਡਰ ਰਹਿੰਦਾ ਵੀ ਹਾਂ ਵੀ ਮੈਨੂੰ ਪੈਸੇ ਲੈ ਕੇ ਦਿੱਤੇ ਉਹ ਭਾਈ, ਕੱਲ੍ਹ ਨੂੰ ਮੇਰੇ ਘਰ ਆ ਜਾਣਗੇ।
ਬਸ ਬਸ ਬਸ। ਉਹ ਜਾਣੀ ਤਾਂ ਹਾਂ
ਨਹੀਂ ਕਰੂੰਗਾ ਫਿਰ ਟਾਈਮ ਨਾਲ ਪੈਸੇ ਵੀ ਮੁੜ ਜਾਂਦੇ ਆ।
ਬਸ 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 ਬਸ। ਨਾਲੇ ਉਹ ਵਿਆਜ ਜਿਹੜਾ ਤੁਸੀਂ ਆਪੇ ਕਰ ਲਿਓ, ਇੰਨੇ ਪਰਸੈਂਟ ਜਿੰਨੇ ਪਰਸੈਂਟ ਤੁਸੀਂ 5% 4% ਜਿੰਨੇ ਵੀ ਲੈਂਦੇ ਆ, ਅਤੇ ਕਾਗਜ਼ ਆਪੇ ਚੈੱਕ ਕਰ ਲਿਓ। ਉੱਦਾਂ ਤਾਂ ਮੈਂ ਪੂਰੇ ਕੀਤੇ ਵਾ, ਪਰ ਤੁਸੀਂ ਚੈੱਕ ਅਤੇ ਜਿਹੜੀ ਜ਼ਮੀਨ ਦਾ ਉਹ ਹੈਗੇ ਆ ਉਹਦੇ ਮਕਾਨ ਦੇ ਪੈਸੇ।
ਠੀਕ ਹੈ। ਕਾਗਜ਼ ਪੱਤਰ ਜਿਹੜੇ ਮਕਾਨ ਦੇ ਸੀਗੇ ਉਹ ਤੁਸੀਂ ਕਹਿੰਦੇ ਸੀ।
ਆਹ ਹਾਂ, ਉਹ ਸਾਰੇ ਤਿਆਰ ਕੀਤੇ।
ਬਸ ਠੀਕ ਆ ਫਿਰ, ਕੋਈ ਗੱਲ ਨਹੀਂ, ਪੇਪਰ ਪੂਪਰ ਲੈ ਕੇ ਚੈੱਕ ਬੁੱਕ ਲਿਆਉਣ, ਮੈਂ ਸਾਈਨ ਕਰਾ ਦੂੰਗਾ, ਕੋਈ ਗੱਲ ਨਹੀਂ।
ਬਸ ਆਉਣ ਵਾਲਾ ਹੀ ਆ, ਮੈਂ ਸੱਦ ਕੇ ਆਇਆ।
ਬਸ ਫਿਰ ਕੋਈ ਗੱਲ ਨਹੀਂ, ਕੋਈ ਬੈਠੋ
ਹਾਂ ਆਹ ਮੇਰਾ ਕੋਲ ਆ ਗਿਆ, ਹਾਂ ਤੁਰਿਆ ਆ ਗਿਆ।
ਆਇਆ। ਚਲੋ ਕੋਈ ਨਹੀਂ, ਚਾਹ ਪੀ।
ਆ ਗਿਆ ਬੰਦਾ ਹੈ, ਕਰ ਲਓ ਗੱਲ ਆਪੇ ਸਾਰੀ।
ਕੋਈ ਨਹੀਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਭਾਜੀ।
ਬੜਾ ਟਾਈਮ ਹੋ ਗਿਆ, ਮੈਂ ਤਾਂ ਬੰਦਾ ਉਡੀਕੀ ਜਾਂਦਾ ਯਾਰ।
ਉਹ ਭਾਜੀ ਫਿਰ ਕਾਗਜ਼ ਕੱਢਦਿਆਂ ਦੇ ਟਾਈਮ ਨਾਲ।
ਅੱਛਾ,
ਠੀਕ ਆ।
ਇੱਧਰ ਫੜਾ ਭਰਾਵਾ ਜਿਹਨੇ ਪੈਸੇ ਦੇਣੇ ਆ। ਆ ਲਓ ਬਈ, ਆਪਣੀ ਤਸੱਲੀ ਕਰ ਲਓ ਤੇ ਜਿਹੜੀ ਗੱਲਬਾਤ ਹੈਗੀ ਕਰ ਲਿਓ।
ਅਕਾਲ। ਲਓ,
ਬਾਕੀ ਆਪਾਂ ਬੈਠੇ ਹਾਂ, ਕੋਈ ਚੱਕਰ ਨਹੀਂ। ਤੇ ਮੈਂ ਮਾੜਾ ਜਿਹਾ ਆਇਆ ਹੈ, ਕਰ ਲਓ ਗੱਲ।
ਕੋਈ ਨਹੀਂ, ਜਾਓ।
ਸਾਰੀ ਬਈ ਸਾਹਮਣੇ ਨਹੀਂ ਗੱਲ ਸਾਰੀ।
ਠੀਕ ਆ ਭਾਜੀ।
ਭਰਾ ਜੀ, ਗੱਲ ਸੁਣ ਲਓ ਇੱਕ ਸਿੱਧੀ ਤੇ ਸਪਸ਼ਟ ਗੱਲ ਹੈ।
ਹਾਂਜੀ, ਦੱਸੋ।
ਜੇ ਤਾਂ ਟਾਈਮ ਨਾਲ ਪੈਸੇ ਮੋੜ ਦੋਗੇ ਤਾਂ ਵਧੀਆ ਗੱਲ ਆ।
ਠੀਕ ਹੈ ਜੀ।
ਇਹ ਮੈਂ ਸਾਈਨ ਕਰਨੇ ਤੋਂ ਪਹਿਲਾਂ ਤੁਹਾਨੂੰ ਤਾਂ ਦੱਸਦਾ ਵੀ ਕੱਲ੍ਹ ਨੂੰ ਇਹ ਵੇਲੇ ਕੀ ਹੁੰਦਾ, ਬੰਦੇ ਸਾਈਨ ਕਰਨ ਵੇਲੇ ਚੱਲ ਜਾਂਦੇ ਆ, ਜਦੋਂ ਗੱਲਾਂ ਦੱਸੀ ਦੀਆਂ ਸੀ।
ਠੀਕ ਹੈ ਜੀ ਤੁਹਾਡੀ ਗੱਲ।
ਸਾਈਨ ਮੈਂ ਤੁਹਾਡੇ ਤਾਂ ਕਰਵਾਉਣੇ ਆ, ਪਹਿਲਾਂ ਮੇਰੀ ਗੱਲ ਇੱਕ ਨੋਟ ਕਰ ਲਓ ਵੀ ਪੈਸੇ ਦੇ ਦੇਣੇ ਤੁਹਾਨੂੰ, ਸਾਈਨ ਕਰਾ ਲੈਣੇ।
ਠੀਕ ਹੈ ਜੀ।
ਜੇ ਟਾਈਮ ਨਾਲ ਪੈਸੇ ਕੱਲ੍ਹ ਨੂੰ ਨਾ ਮੋੜੇ, ਭਾਈ ਸਾਹਿਬ, ਫਿਰ ਤੁਹਾਡਾ ਥਾਂ ਵੀ ਗਿਆ।
ਠੀਕ।
ਠੀਕ ਹੈ ਨਾ ਜੀ?
ਠੀਕ ਹੈ ਜੀ।
ਤੇ ਚੈੱਕ ਤੁਹਾਡੇ ਲੱਗ ਜਾਣੇ।
ਨਾ, ਕੋਈ ਗੱਲ ਨਹੀਂ ਭਾਜੀ, ਤੁਹਾਨੂੰ ਪਤਾ ਇਸ ਗੱਲ ਦਾ।
ਨਹੀਂ, ਇਹ ਤੁਹਾਨੂੰ ਦੱਸ ਦਿੱਤਾ ਕਲੀਅਰ, ਉਹ ਨਾ ਵੀ ਸਾਨੂੰ ਦੱਸਿਆ ਨਹੀਂ ਹੈਗਾ। ਇਹ ਸਾਰਾ ਕੁਝ ਤੁਹਾਨੂੰ ਇਹਦੇ ਵਿੱਚ ਲਿਖਿਆ ਆ, ਸਮਝ ਗਏ?
ਠੀਕ ਹੈ ਜੀ। ਹਾਂਜੀ।
ਤੇ ਇਸ ਕਰਕੇ ਤੁਹਾਨੂੰ ਕੱਲ੍ਹ ਇਹ ਕਲੀਅਰ ਕਰ ਦਿੱਤਾ ਤੇ ਅਸੀਂ ਤੁਹਾਡੇ ਮਗਰ ਨਹੀਂ ਘੁੰਮਣਾ। ਇਹ ਸਾਰਾ ਕੁਝ ਸਾਡੇ ਕੋਲ ਹੋਊਗਾ। ਪੈਸੇ ਟਾਈਮ ਨਾਲ ਮੋੜ ਦੋਗੇ ਤਾਂ ਠੀਕ ਆ, ਨਹੀਂ ਤਾਂ ਚੈੱਕ ਲਾ ਕੇ ਸਾਰਾ ਟਾਈਮ ਤੁਹਾਡਾ ਜਿਹੜਾ ਉਹ ਸਾਡੇ ਨਾਲ ਹੋਣਾ।
ਨਹੀਂ, ਕੋਈ ਗੱਲ ਨਹੀਂ ਭਾਜੀ, ਮੈਨੂੰ ਪਤਾ ਇਸ ਗੱਲ ਦਾ।
ਬਸ ਠੀਕ ਹੈ ਜੀ, ਫਿਰ ਕੋਈ ਗੱਲ ਨਹੀਂ। ਅਗਰ ਸਾਈਨ ਇਕੱਲੇ ਤੁਹਾਡੇ ਨਹੀਂ ਹੋਣੇ, ਜਿਹੜੇ ਤੁਹਾਡੇ ਗਾਰੰਟਰ ਬਣੇ ਹੋਏ ਨਾ ਬਲਵੀਰ ਸਿੰਘ ਜੀ, ਉਹਨਾਂ ਦੇ ਵੀ ਸਾਈਨ ਹੋਣੇ ਆ ਨਾਲ, ਸਮਝੇ ਗੱਲ?
ਅੱਛਾ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ।
ਜੇ ਗੱਲ ਨਹੀਂ ਹੁੰਦੇ ਤਾਂ ਉਹਨਾਂ ਦੇ ਵੀ ਨਾਲ ਹੀ ਤਰੀਕ ਤੇ ਆਇਆ ਕਰਨਾ ਤੁਹਾਡੇ।
ਨਾ, ਕੋਈ ਗੱਲ ਨਹੀਂ ਭਾਜੀ, ਹੱਥੀਂ ਪਾਣੀ ਪਵਾਉਣਾ।
ਬਸ ਠੀਕ ਆ ਫਿਰ, ਕੋਈ ਠੀਕ ਹੈ ਨਾ?
ਠੀਕ ਹੈ ਜੀ।
ਓਕੇ ਭਰਾ ਜੀ, ਗੱਲ ਹੈਗੀ ਏਦਾਂ, ਪੇਪਰਾਂ ਤੇ ਸਾਈਨ ਹੋਣੇ ਆ, ਉਹਦੇ ਕਾਗਜ਼ ਵੀ ਇਹਦੇ ਵਿੱਚ ਆਪਣੇ ਇੱਕ ਕਿਸਮ ਦੇ ਤੁਸੀਂ ਹੱਥ ਵੱਢ ਕੇ ਸਾਨੂੰ ਲੱਗੇ ਦੇਣ।
ਹਾਂਜੀ। ਠੀਕ ਹੈ ਜੀ। ਹਾਂਜੀ, ਪਤਾ ਭਾਜੀ ਮੈਨੂੰ ਇਸ ਗੱਲ ਦਾ।
ਇਹ ਮੈਂ ਤਾਂ ਦੱਸਦਾ ਵੀ ਸਾਈਨ ਕਰਨੇ ਤੋਂ ਪਹਿਲਾਂ ਸੋਚ ਲਓ ਵੀ ਕੱਲ੍ਹ ਨੂੰ ਫੇਰ ਨਾ ਕਿ ਉਹ ਮੈਨੂੰ ਵੀ ਦੱਸਿਆ ਨਹੀਂ।
ਨਹੀਂ ਭਾਜੀ, ਸੋਚਣਾ ਕਿਆ, ਮਜਬੂਰੀ ਆ, ਹੁਣ ਕਰਨੇ ਪੈਣੇ ਆ।
ਚਲੋ ਠੀਕ ਹੈ ਜੀ, ਲਓ ਜੀ ਫਿਰ ਕਰੋ।
ਠੀਕ ਹੈ ਜੀ।
ਤੁਹਾਡੇ ਤਾਂ ਹੋ ਗਏ, ਬਾਕੀ ਬਲਵੀਰ ਸਿੰਘ ਦੇ ਕਰਵਾਉਣੇ ਆ, ਉਹਨਾਂ ਦੇ ਵੀ ਕਰਵਾਉਣੇ ਆ।
ਭਾਜੀ, 11 ਵੱਜ ਗਏ।
ਹਾਂਜੀ।
ਤੁਸੀਂ ਨਾ 2:30 ਵਜੇ ਆ ਜਿਓ ਮੇਰੇ ਕੋਲ ਤੇ ਪੈਸੇ ਲੈ ਜਾਇਓ ਆਪਣੇ, ਕੋਈ ਗੱਲ ਨਹੀਂ।
ਠੀਕ ਹੈ ਜੀ। ਅਤੇ ਬਲਬੀਰ ਭਾਅ ਜੀ ਨੂੰ ਨਾਲ ਲਿਆਵਾਂ?
ਨਾ ਨਾ, ਉਹ ਕੋਈ ਗੱਲ ਨਹੀਂ, ਉਹ ਮੈਂ ਆਪੇ ਹੀ, ਟੈਨਸ਼ਨ ਨਾ ਲਓ। ਜਿੰਨੇ ਤੁਹਾਡੇ ਆ ਨਾ ਹੱਥ ਵੱਢੇ, ਉਹਨਾਂ ਦੇ ਵੀ ਇਹੀ ਕੰਮ ਹੋਣਾ ਹੈ।
ਅੱਛਾ ਜੀ।
ਉਹਨਾਂ ਦੇ ਵੀ ਸਾਈਨ ਹੋਣੇ, ਉਹ ਮੈਂ ਕਰਵਾ ਲਊਂਗਾ, ਫਿਕਰ ਕਰਨ ਦੀ ਲੋੜ ਨਹੀਂ।
ਚਲੋ ਕੋਈ ਨਹੀਂ, ਠੀਕ ਹੈ ਜੀ, ਮਿਹਰਬਾਨੀ, ਸ਼ੁਕਰੀਆ।
ਆ ਜਾਇਓ 2:30 ਵਜੇ ਤੁਸੀਂ ਲੈ ਜਾਇਓ। ਠੀਕ ਹੈ, ਓਕੇ। ਹੈਗਾ ਜੀ।
ਮੈਂ ਹੋਰ
ਲਓ ਜੀ, ਆਹ ਸਾਰਾ ਕੁਝ ਕਰਾ ਲਿਆ ਉਹਨਾਂ ਦਾ, ਸਾਈਨ ਕਰਾ ਲਏ ਆ ਪੂਰੀ ਤਰ੍ਹਾਂ, ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ ਕੱਲ੍ਹ ਨੂੰ।
ਠੀਕ ਆ। ਹੱਥ ਵੱਢ ਲੈ ਚੰਗੀ ਤਰ੍ਹਾਂ।
ਮੈਂ ਕਿਹਾ ਜੀ ਟੈਨਸ਼ਨ ਨਾ ਲਓ ਤੁਸੀਂ, ਕੱਲ੍ਹ ਨੂੰ ਨਹੀਂ ਪੈਸੇ ਦਿੰਦਾ ਤਾਂ ਆਪਣੇ ਕੋਲ ਫਿਕਰ ਕਰਨ ਦੀ ਲੋੜ ਨਹੀਂ ਹੈਗੀ।
ਓਕੇ। ਠੀਕ, ਓਕੇ।
ਆਹ ਲਓ, ਜਿਹੜੀ ਅਮਾਨਤ ਤੁਸੀਂ ਫੜਾ ਕੇ ਗਏ ਸੀਗੇ, ਉੱਦਾਂ ਹੀ ਪਈ ਹੈ।
ਭਾਈ ਠੀਕ, ਹੁਣ ਇੱਥੋਂ ਆ ਕੇ ਆਪੇ ਲੈ ਜਾਊਗਾ।
ਹਾਂ, ਮੈਂ ਕਹਿ ਦੂੰਗਾ, ਮੈਂ ਉਹਨਾਂ ਨੂੰ ਦੇ ਦਿੱਤੇ ਆ, ਉੱਥੇ ਕਿਹੜੀ ਆ ਵੀ ਲੈ ਜਾਓ ਤੁਸੀਂ, ਮੈਂ ਕਹਿ ਦੂੰਗਾ ਆਏ ਸੀਗੇ ਮੇਰੇ ਕੋਲ, ਮੈਂ ਫੜਾਤੇ ਉਹਨਾਂ ਨੂੰ ਭਾਈ।
ਚੱਲ ਠੀਕ ਆ, ਚੱਲ ਮੈਂ ਫੜਾਉਂਗਾ। ਉਹ ਵੀ ਵਧੀਆ, ਠੀਕ ਆ।
ਦੇ ਦਿਓ ਤੁਸੀਂ ਘਰ ਜਾ ਕੇ ਫੜਾ ਦਿਓ, ਉਹਨਾਂ ਦੇ ਘਰ ਨੂੰ ਪਤਾ ਹੋਏਗਾ ਫਿਰ। ਆਹ ਸਾਂਭ ਲਿਓ ਪੈਸੇ ਤੇ ਆਹ ਲਓ ਫਾਈਲ।
ਹਾਂ
ਠੀਕ ਹੈ ਜੀ।
ਆਹੋ, ਚਲੋ
ਸਾਡੇ ਕਿਹੜੇ ਕੰਮ ਦੀ ਆ, ਕੋਲ ਰੱਖ ਲਓ, ਇਹ ਤਾਂ ਬਸ ਘੁਮਾਉਣਾ ਹੀ ਸੀਗਾ, ਥਰੂ ਦੇਣੇ ਸੀ ਸਾਡੇ ਪਾਸ ਦੇ ਦਿੱਤੇ ਆ। ਉੱਥੇ ਬੰਦੇ ਨੂੰ ਅਗਲੇ ਨੂੰ ਹੋ ਗਿਆ ਉੱਥੋਂ ਲਿਓ, ਸਾਂਭ ਕੇ ਰੱਖ ਲਿਓ, ਜਿੱਦਣ ਪੈਸੇ ਮੋੜਨ ਆਊਂਗਾ ਉੱਥੋਂ ਅਗਲੇ ਦਿਨ ਉਹਨੂੰ ਫਾਈਲ ਮੋੜ।
ਬਸ ਠੀਕ ਆ। ਚੱਲ ਫਾਈਲ ਮੋੜਨਾ। ਚਲੋ ਠੀਕ ਆ, ਧੰਨਵਾਦ ਫਿਰ।
ਬਸ ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਉਹ ਭਰਾਵਾ, ਇਹਦਾ ਮਸਲਾ ਹੈ,
ਹਾਂ, ਹੁੰਦਾ ਹੀ ਹੈ, ਹੁੰਦਾ ਹੀ ਹੈ ਜੀ, ਬਿਲਕੁਲ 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 ਬਿਲਕੁਲ
ਤੂੰ ਇੱਥੇ ਘੁਮਾਉਣਾ ਪੈਂਦਾ ਤੈਨੂੰ ਪਤਾ ਪੈਸੇ ਦਾ। ਮੈਂ ਕਿਹਾ ਬੇਟੀ ਨਾਲ ਜੇ ਪੜ੍ਹਦਾ ਰਿਹਾ, ਮੈਂ ਕਿਹਾ ਮੈਂ ਉਹਨੂੰ ਵਿਆਜ ਮੰਗਦਾ ਚੰਗਾ, ਹੁਣ ਵਿਆਜ ਤੋਂ ਬਿਨਾਂ ਸਰਦਾ ਥੋੜ੍ਹਾ ਵਾ।
ਸਹੀ ਹੈ। ਚੰਗਾ ਉਹ ਫਿਰ ਪਤਾ ਵੀ ਆ, ਜੇ ਦੇ ਵੀ ਦੋ ਭਾਜੀ, ਫਿਰ ਵਿੱਚ ਮੋੜਦੇ ਵੀ ਨਹੀਂ ਹੈਗੇ ਬੰਦੇ, ਕਹਿਣਾ ਕੋਈ ਨਾ ਕੋਈ ਏਦਾਂ ਵਿਆਜ ਵੀ ਭਰ ਦੇਣਾ, ਪੈਸੇ ਵੀ ਮੋੜ ਦੇਣੇ।
ਮੋੜਦਾ ਨਹੀਂ ਅਗਲਾ ਕਹਿੰਦਾ ਕੋਈ ਚਲੋ ਠੀਕ ਹੈ।
ਠੀਕ ਹੈ, ਠੀਕ।